ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਹੋਰ ਸਾਰੇ ਵੀ ਠੀਕ ਹੋ? ਕੱਲ੍ਹ ਤੁਹਾਨੂੰ ਰੀਲ ਆਈ ਸੀਗੀ, ਇੱਕ ਮੂੰਹ ਖੁਰ ਬਿਮਾਰੀ ਹੁੰਦੀ ਆ, ਮੂੰਹ ਖੁਰ ਬਿਮਾਰੀ ਹੁੰਦੀ ਆ ਤੇ ਉਹ ਬਿਮਾਰੀ ਦਾ ਇਲਾਜ ਸੀ ਬਹੁਤ ਸੌਖਾ, ਜਾਣੀ ਕਿ ਭੇਡ ਚਾਲ ਕਹਿ ਸਕਦੇ ਹਾਂ, ਇੱਕ ਮੰਨ ਕੇ ਪਖੰਡਵਾਦ ਕਹਿ ਸਕਦੇ ਹਾਂ, ਹਨਾ, ਵੀ ਪਖੰਡਵਾਦ ਤੋਂ ਤਾਂ ਨਿਕਲ ਜਾਓ ਬਾਈ। ਜੇ ਪਸ਼ੂਆਂ ਦਾ ਕੰਮ ਕਰਨਾ, ਚਾਹੇ ਬੱਕਰੀ ਹੈ, ਮੱਝ ਹੈ, ਗਾਂ, ਕੁਛ ਵੀ ਹੈ। ਤੇ ਪਖੰਡਵਾਦ ਕੀ ਸੀਗਾ? ਉਹ ਇੱਕ ਵੀਡੀਓ ਦੇਖੀ ਸੀਗੀ ਮੈਂ, ਮੱਛੀਆਂ ਦੇ ਸਿਰ ਟੰਗੇ ਹੋਏ ਸੀ ਤਾਂ, ਤੇ ਵੀਰ ਕਹਿ ਰਿਹਾ ਸੀਗਾ, ਮੌਲਵੀ ਭਾਈਚਾਰਾ ਸੀ ਆਪਣਾ, ਚਲੋ ਖਾਨ ਭਾਈ ਸਾਹਿਬ ਸੀ, ਉਹ ਕਹਿ ਰਹੇ ਸੀਗੇ ਕਿ ਵੀ ਮੱਛੀ ਦਾ ਸਿਰ ਟੰਗਿਆ ਹੋਵੇ ਤਾਂ ਬਾਈ ਮੂੰਹ ਖੁਰ ਦੀ ਬਿਮਾਰੀ ਨਹੀਂ ਆਉਂਦੀ। ਕਿਹੜੀ ਕਿਤਾਬ 'ਚ ਲਿਖਿਆ ਬਾਈ? ਪਹਿਲਾਂ ਤਾਂ ਐਂ ਦੱਸੋ। ਆਖੇ ਇਹਦੀ ਬੋ ਇਹੋ ਜਿਹੀ ਹੁੰਦੀ ਆ, ਮੁਸ਼ਕ ਇਹੋ ਜਿਹੀ ਹੁੰਦੀ ਆ ਵੀ ਮੂੰਹ ਖੁਰ ਦੀ ਬਿਮਾਰੀ ਆਉਂਦੀ ਨਹੀਂ। ਹੱਦ ਹੋਈ ਪਈ ਆ ਯਾਰ। ਵੀ ਪਹਿਲਾਂ ਤਾਂ ਆਪਾਂ ਟੰਗ ਕੇ ਟੰਗ ਕੇ ਇੱਕ ਯਾਦ ਰੱਖਦੇ ਹਾਂ ਵੀ ਇਹ ਟੰਗਿਆ ਮੂੰਹ ਖੁਰ ਦੀ ਬਿਮਾਰੀ ਨੂੰ। ਪਹਿਲਾਂ ਤਾਂ ਆਪਾਂ ਯਾਦ ਰੱਖਦੇ ਹਾਂ ਬਿਮਾਰੀ ਕੋਈ ਹੁੰਦੀ ਹੈ, ਵੀ ਸਾਲੀ ਨੂੰ ਭੁੱਲ ਹੀ ਜਾਓ, ਆਉਂਦੀ ਨਹੀਂ ਹੈਂ। ਫਿਰ ਦੂਜੇ ਨੰਬਰ 'ਤੇ ਫਿਰ ਜਿਹੜੀ ਸਾਇੰਸ ਰਹਿ ਗਈ, ਜਿਹੜੇ ਡਾਕਟਰ ਮਹਿਕਮਾ ਰਹਿ ਗਿਆ, ਇਹਨਾਂ ਨੂੰ ਵੀ ਹੁਣ ਫਿਰ ਉਹ ਕਰ ਦਿਓ, ਕਹਿ ਦਿਓ, ਸੂਚਿਤ ਕਰ ਦਿਓ, ਜਿਹੜੇ ਪਿੰਡਾਂ ਦੇ ਵਿੱਚ ਸਰਕਾਰੀ ਵੈਕਸੀਨ ਆਉਂਦੀਆਂ ਨੇ, ਮੂੰਹ ਖੁਰ ਦੀਆਂ ਵੀ ਆਉਂਦੀਆਂ ਨੇ, ਹੈ ਨਾ, ਉਹਨਾਂ ਨੂੰ ਵੀ ਕਹਿ ਦਿਓ ਭਾਈ ਵੀ ਅਸੀਂ ਤਾਂ ਇਲਾਜ ਭਾਲ ਲਿਆ ਦੇਸੀ, ਵੀ ਮੱਛੀ ਦੇ ਸਿਰ ਵੱਢ ਕੇ ਟੰਗ ਦਿਓ ਤੇ ਮੂੰਹ ਖੁਰ ਤਾਂ ਭਾਈ ਸਾਡੇ ਆਉਂਦੀ ਨਹੀਂ। ਯਾਰ ਲੋਕ ਲੋਕ ਤਾਂ ਯਾਰ ਹਾਰੇ ਪਏ, ਅੱਗੇ ਹਾਰੇ ਪਏ ਲੋਕ ਤਾਂ। ਕਿਉਂ ਤੁਸੀਂ ਬਸ ਯਾਰ ਪੇਜ ਵਾਲੇ ਨੂੰ ਚਾਰ ਵਿਊ ਚਾਹੀਦੇ ਹੁੰਦੇ ਆ ਤੇ ਦਿਖਾਉਣ ਵਾਲੇ ਨੂੰ ਨੰਬਰ ਚਾਹੀਦੇ ਹੁੰਦੇ ਆ, ਉਹ ਬਣ ਜਾਂਦੇ ਆ। ਉਹ ਕਮੈਂਟਾਂ 'ਚ ਛੇਤੀ ਮੇਰੇ ਵਰਗੇ ਨੂੰ ਤਾਂ ਕੁਛ ਆਖੀ ਜਾਣਗੇ, ਉਹ ਜਾਂਦੇ ਪਤਾ ਨਹੀਂ ਕੀ ਇਹਨਾਂ ਦੇ ਸੱਪ ਲੜ ਜਾਂਦਾ। ਉਹ ਬਾਈ ਸਭ ਭੇਡ ਚਾਲ ਆ, ਠੀਕ ਆ। ਟੁੱਟਿਆ ਛਿੱਤਰ ਬੰਨ੍ਹਦੇ ਹੁੰਦੇ ਸੀਗੇ ਆਪਾਂ ਜਦੋਂ ਕੋਈ ਨਵਾਂ ਸੰਦ ਸੰਦੇੜਾ ਲੈਂਦੇ ਸੀਗੇ, ਉਹ ਤਾਂ ਲੈਂਦੇ ਸੀ, ਟੁੱਟਿਆ ਛਿੱਤਰ ਵਾਲਿਆਂ ਨੂੰ ਦਿਖਾ ਦਿੰਦੇ ਸੀ ਵੀ ਨਜ਼ਰ ਨਾ ਲਾ ਦੇ, ਵੀ ਟੁੱਟੇ ਛਿੱਤਰ ਕਨੀ ਨਿਗਾਹ ਪੈ ਜਾਂਦੀ ਸੀ ਪਹਿਲਾਂ, ਉਹਦਾ ਮੰਨਦੇ ਆ। ਨਜ਼ਰ ਮੰਨ ਲਓ, ਚੱਲ ਯਾਰ ਵੀ ਮੰਨ ਲਓ ਨਜ਼ਰ ਹੋਊਗੀ, ਹਨਾ, ਪਰ ਆਹ ਪਖੰਡਵਾਦ ਆ ਬਈ ਜਮਾ। ਨਾ ਤਾਂ ਕੋਈ ਮੂੰਹ ਖੁਰ ਦੀ ਬਿਮਾਰੀ, ਪਹਿਲੀ ਗੱਲ ਤਾਂ ਜੇ ਚਲੋ ਵਾਹਿ ਵਾਹਿਗੁਰੂ ਕਰੇ ਨਾ ਹੀ ਆਵੇ, ਨਾ ਤਾਂ ਬਈ ਮੱਛੀਆਂ ਦੇ ਸਿਰਾਂ ਨਾਲ ਹਟੇ। ਜਿਹੜੇ ਏਰੀਏ 'ਚ ਜਿੱਥੇ ਹੈਗੀ ਆ ਮਾੜੀ ਮੋਟੀ, ਉੱਥੇ ਡਾਕਟਰੀ ਸਹੂਲਤ ਲਿਆ ਕਰੋ, ਠੀਕ ਹੈ। ਹੁਣ ਜਿਵੇਂ ਸਾਡੇ ਹੈ ਨਹੀਂ ਗੀ ਸਾਡੇ ਏਰੀਏ ਦੇ ਵਿੱਚ, ਮੈਂ ਤਾਂ ਮੰਨਦਾ ਨਹੀਂ ਵੀ ਮੂੰਹ ਖੁਰ ਹੁੰਦੀ ਹੋਊਗੀ, ਆਪਾਂ ਕਦੇ ਇਸ ਨੂੰ ਯਾਦ ਨਹੀਂ ਰੱਖਿਆ ਮੂੰਹ ਖੁਰ ਨੂੰ, ਮੈਂ ਕੋਈ ਵੈਕਸੀਨ ਹੀ ਨਹੀਂ ਯਾਦ ਰੱਖਦਾ। ਐਵੇਂ ਨਾ ਮੱਛੀਆਂ ਦੇ ਸਿਰ ਵੱਢ ਵੱਢ ਕੇ ਟੰਗਣ ਲੱਗ ਜਿਓ, ਕਦੇ ਮੁਸ਼ਕ ਠਾ ਲਿਓ। ਮੱਛੀ ਦਾ ਸਿਰ ਵੱਢੋਗੇ, ਟੰਗੋਗੇ, ਮੁਸ਼ਕ ਮਾਰੂਗੀ, ਗੰਦੀ ਮੱਖੀ ਬੈਠੂਗੀ, ਉੱਥੋਂ ਬਿਮਾਰੀ ਪੈ ਸਕਦੀ ਹੈ, ਠੀਕ ਹੈ। ਗੰਦੀ ਚੀਜ਼ ਮੱਥੇ ਲਾਉਂਗੇ, ਉੱਥੋਂ ਤੁਹਾਡੀ ਸੋਚ ਨੈਗੇਟਿਵ ਹੋ ਸਕਦੀ ਹੈ। ਇਹ ਲੋਕਾਂ ਦੇ ਪਿੱਛੇ ਨਾ ਲੱਗਿਆ ਕਰੋ, ਇਹ ਵਾਧੂ ਦੀਆਂ ਫਾਲਤੂ ਗੱਲਾਂ ਨੇ ਬਾਈ।
ਜੇ ਕੋਈ ਬਿਮਾਰੀ ਆਉਂਦੀ ਆ, ਪਹਿਲੀ ਗੱਲ ਤਾਂ ਜਾਨਵਰ ਨੂੰ ਖੁਰਾਕ ਇਹੋ ਜਿਹੀ ਰੱਖਿਆ ਕਰੋ, ਦੇਸੀ ਖੁਰਾਕ ਰੱਖਿਆ ਕਰੋ ਵੀ ਲੰਡੀ ਬੁੱਚੀ ਬਿਮਾਰੀ ਆ ਵੀ ਨਾ ਲਵੇ। ਅਤੇ ਸੋਚ ਇਹੋ ਜਿਹੀ ਰੱਖਿਆ ਕਰੋ, ਲੰਡੀ ਬੁੱਚੀ ਲੋਕਾਂ ਦੀ ਸੋਚ ਨਾ ਤੁਹਾਡੀ ਆਵੇ ਲਵੇ। ਰੁਤਬਾ ਇਹੋ ਜਿਹਾ ਰੱਖਿਆ ਕਰੋ, ਲੰਡੀ ਬੁੱਚੀ ਨਾਲ ਤੁਹਾਡਾ ਵਰਤ ਨਾ ਰਵੇ। ਠੀਕ ਹੈ, ਧੰਨਵਾਦ, ਜਿਉਂਦੇ ਵਸਦੇ ਰਹੋ।